ਇਹੋ ਜਿਹੇ ਟੌਟਾਂ ਨੂੰ ਖਾਲਸਾ ਪੰਥ ਦੀ ਚਾ ਤਾੜਨਾ ਅਤੇ ਚੇਤਾਵਨੀ ਆ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਜਿਹੜਾ ਇਹਨੇ ਕਾਰਜ ਟੌਟ ਨੇ ਕੀਤਾ, ਇਹਨੂੰ ਬਖਸ਼ਿਆ ਨਾ ਜਾਏਗਾ। ਖਾਲਸਾ ਪੰਥ ਕਿਸੇ ਵੀ ਕੀਮਤ ਤੇ ਨਹੀਂ ਬਖਸ਼ੇਗਾ। ਇਸ ਦੀ ਤਹਿ ਤੱਕ ਜਾਇਆ ਜਾਵੇਗਾ, ਲੱਭਿਆ ਜਾਵੇਗਾ, ਸਾਰਾ ਪਤਾ ਕੀਤਾ ਜਾਵੇ। ਬਹੁਤ ਤੇਜ਼ੀ ਨਾਲ ਇਹ ਜਿਹੜੀ ਆ ਇਹ ਗੇਮ ਚੱਲ ਰਹੀ ਆ, ਇਹਨੂੰ ਸਾਰੇ ਪੰਥ ਸਾਹਮਣੇ ਨਸ਼ਰ ਕੀਤਾ ਜਾਵੇ ਕਿ ਇਸ ਟੌਟ ਨੇ ਗਦਾਰੀ ਕਰਕੇ ਇਹ ਗੁਰੂ ਕੇ ਲਾਲ ਨੂੰ ਉਸ ਜਗ੍ਹਾ ਤੋਂ ਤਰਨ ਤਾਰਨ ਸਾਹਿਬ ਤੋਂ ਫੜਾਇਆ। ਇਸ ਗੱਲ ਦਾ ਦੁੱਖ ਮਹਿਸੂਸ ਕੀਤਾ ਕਿ ਗੁਰੂ ਕਾ ਲਾਲ, ਗੁਰੂ ਕਾ ਸ਼ੇਰ ਜਿਹੜਾ ਗੁਰੂ ਕਾ ਸਿੰਘ ਫੜਿਆ ਗਿਆ, ਬਹੁਤ ਮਾੜੀ ਗੱਲ। ਪਰ ਜਿਸ ਦੋਸ਼ੀ ਨੇ, ਦੁਸ਼ਟ ਨੇ ਹਰਕਤ ਕੀਤੀ ਆ, ਉਹਨੂੰ ਖਾਲਸਾ ਪੰਥ ਕਦੇ ਮਾਫ ਨਹੀਂ ਕਰੇਗਾ। ਚੜ੍ਹਦੀ ਕਲਾ ਦੇ ਨਾਲ ਭਾਈ ਸਰਬਜੀਤ ਸਿੰਘ ਦੇ ਮਗਰ ਖੜਾਂਗੇ, ਡਟਾਂਗੇ। ਸਾਡੀ ਕੌਮ ਦਾ ਯੋਧਾ। ਅਸੀਂ ਇਸ ਤਰ੍ਹਾਂ ਨਹੀਂ ਵੀ ਸਾਡੇ ਸਿੰਘਾਂ ਨੂੰ ਪੁਲਿਸ ਇੱਥੇ ਚੱਕ ਕੇ ਲੈ ਜਾਊਗੀ ਤੇ ਅਸੀਂ ਚੁੱਪ ਕਰਕੇ ਸੌਂ ਜਾਂਗੇ। ਜੀ
ਤੇ ਉਹਦੇ ਚੋਂ ਇਹ ਵੀਹ ਕੁ ਹਜ਼ਾਰ ਰੁਪਈਏ ਦੀ ਸੇਵਾ ਪ੍ਰਵਾਨ ਕਰੋ ਤੁਸੀਂ, ਤੇ ਉੱਥੇ ਤੁਸੀਂ ਗਏ ਤੇ ਕੁਛ ਉਹਨਾਂ ਦੇ ਲਈ ਕੋਈ ਫਰੂਟ ਫਰਾਟ ਲੈ ਜਿਓ।
ਇਹ ਤੁਸੀਂ ਪਰਿਵਾਰ ਨੂੰ ਦੇ ਦਿੰਦੇ, ਭੈਣ ਜੀ ਉਹਨਾਂ ਨੂੰ ਦੇ ਦਿੰਦੇ।
ਨਹੀਂ, ਬਿਲਕੁਲ ਉਹ ਵੀ ਉਹ ਉੱਥੇ ਉਹਨਾਂ ਲਈ ਵੀ ਕੋਈ ਪ੍ਰੋਬਲਮ ਨਹੀਂ, ਪਰ ਤੁਸੀਂ ਜਾਣਾ ਇਹ ਤੁਹਾਡੇ ਲਈ ਆ ਵੀ ਤੁਸੀਂ ਆਪਣੇ ਸਾਥੀਆਂ ਸਮੇਤ ਜਾਣਾ। ਹੁਣ ਗੱਡੀਆਂ 'ਚ ਤੇਲ ਪੈਣੇ ਨੇ, ਖਰਚੇ ਹੋਣੇ ਨੇ, ਉੱਥੇ ਸ਼ਾਇਦ ਜੇ ਮੁਲਾਕਾਤ ਦਾ ਮੌਕਾ ਮਿਲੇਗਾ, ਚਲੋ ਕੋਈ ਉਹਨਾਂ ਲਈ ਖਾਣ ਪੀਣ ਲਿਆ ਸਮਾਨ ਲੈ ਲਿਓ।
ਕੋਈ
ਤੇ ਕਿਉਂਕਿ ਹੁਣ ਇਹ ਤੇ ਜੋ ਉਹਨਾਂ ਨੇ ਕਰਨਾ ਹੀ ਕਰਤਾ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਭਾਈ ਬਲਵੰਤ ਸਿੰਘ Gopala, ਇੱਕ ਬੇਬਾਕ ਬੁਲਾਰੇ ਨੇ। ਜਿੱਥੇ ਹੱਕ ਸੱਚ ਤੇ ਧਰਮ ਦੀ ਗੱਲ ਆਉਂਦੀ ਆ, ਫਿਰ ਇਹ ਨਹੀਂ ਵੇਂਹਦੇ ਵੀ ਅਗਲੇ ਪਾਸੇ ਸ਼ਖਸੀਅਤ ਕਿਸ ਲੈਵਲ ਦੀ ਆ। ਅਗਰ ਉਹਦੀ ਕੋਈ ਗਲਤੀ ਜਿਹੜੀ ਗੁਰੂ ਦੇ ਅਸੂਲਾਂ ਦੇ ਖਿਲਾਫ ਆ ਉਹ ਜਾ ਰਿਹਾ, ਉਹ ਭਾਵੇਂ ਕਿੱਡਾ ਵੀ ਵੱਡਾ ਸਿਆਸੀ ਕੱਦ ਕਾਠ ਦਾ ਮਾਲਕ ਹੋਵੇ, ਉੱਥੇ ਇਹ ਉਹਦੇ ਵਿਰੁੱਧ ਬਿਆਨ ਦੇਣ ਲੱਗੇ ਜਾਂ ਬੋਲਣ ਲੱਗੇ ਕੋਈ ਲਿਹਾਜ਼ ਨਹੀਂ ਕਰਦੇ। ਔਰ ਇਸ ਤਰ੍ਹਾਂ ਦੇ ਹੁਣ ਉਂਗਲਾਂ 'ਤੇ ਗਿਣਨ ਵਾਲੇ ਲੋਕ ਰਹਿ ਗਏ ਜੇ, ਸੱਚੇ ਨੂੰ ਸੱਚਾ ਤੇ ਝੂਠੇ ਨੂੰ ਝੂਠਾ ਕਹਿਣ ਵਾਲੇ ਲੋਕ। ਡਰਾਮੇਬਾਜ਼ ਬੜੇ ਨੇ, ਮੌਕਾ ਪ੍ਰਸਤ ਬੜੇ ਨੇ, ਤੁਸੀਂ ਰੋਜ਼ ਤੁਸੀਂ ਵੇਂਹਦੇ ਹੀ ਹੋ। ਤੇ ਅੱਜ ਅਸੀਂ ਇਸੇ ਵਿਸ਼ੇ 'ਤੇ ਗੱਲ ਕਰਨ ਲਈ ਇਹਨਾਂ ਨੂੰ ਆਪਣੇ ਸਟੂਡੀਓ 'ਚ ਸੱਦਾ ਦਿੱਤਾ, ਕਿਉਂਕਿ ਇੱਕ ਤੇ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਨਾਨਕ ਮਾਤਾ ਦੇ ਉੱਤੇ ਇੱਕ ਤਰਸੇਮ ਸਿੰਘ ਨਾਂ ਦੇ ਸ਼ਖਸ ਦਾ ਕਤਲ ਹੋਇਆ ਸੀ ਤੇ ਉਹਦੇ ਮਾਮਲੇ 'ਚ ਲੋੜੀਂਦੇ ਭਾਈ ਸਰਬਜੀਤ ਸਿੰਘ ਮੀਆਂਵਿੰਡ ਨੂੰ ਨੌਰੰਗਾਬਾਦ ਗੁਰੂ ਘਰ ਦੇ ਵਿੱਚੋਂ ਉਤਰਾਖੰਡ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ। ਤੇ ਗ੍ਰਿਫਤਾਰੀ ਤੋਂ ਬਾਅਦ ਦਾਸ ਨਾਲ ਪਰਿਵਾਰ ਨੇ ਸੰਪਰਕ ਕੀਤਾ, ਪਰਿਵਾਰ ਨਾਲ ਗੱਲਬਾਤ ਕੀਤੀ, ਅਸੀਂ ਉਹ ਵੀਡੀਓ ਸਾਂਝੀ ਕੀਤੀ ਤੇ ਪਰਿਵਾਰ ਨੇ ਉਦੋਂ ਤੌਖਲਾ ਜਤਾਇਆ ਸੀਗਾ ਕਿ ਉਹਦਾ ਝੂਠਾ ਮੁਕਾਬਲਾ ਬਣਾਇਆ ਜਾ ਸਕਦਾ ਹੈ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਦੇ ਮੁਕੱਦਮੇਵਾਰ ਭਾਈ ਅਮਰਜੀਤ ਸਿੰਘ ਬਿੱਟੂ ਦਾ ਮੁਕਾਬਲਾ ਉਤਰਾਖੰਡ ਪੁਲਿਸ ਬਣਾ ਚੁੱਕੀ ਸੀ।
ਤੇ ਉਹ ਵੀਡੀਓ ਤੋਂ ਬਾਅਦ ਹੋਇਆ ਵੀ ਉਸ ਤਰ੍ਹਾਂ ਕਿ ਇੱਥੋਂ ਪੁਲਿਸ ਨੇ ਖੜ ਕੇ ਉਤਰਾਖੰਡ 'ਚ ਕਹਿੰਦੇ ਵੀ ਐਂਟਰ ਹੁੰਦਿਆਂ ਹੀ ਇੱਕ ਡਰਾਮਾ ਜਿਹਾ ਕਰਕੇ ਗੱਡੀ ਗੁੱਡੀ ਜੀ ਸੁੱਟ ਕੇ ਉਹਦੀਆਂ ਦੋਨੋਂ ਲੱਤਾਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ। ਤੇ ਕਿਉਂਕਿ Bhai gopala ਜੀ ਨਾਲ ਗੱਲ ਅਸੀਂ ਤਾਂ ਕਰ ਰਹੇ ਕਿਉਂਕਿ ਜਦੋਂ ਭਾਈ ਅਮਰਜੀਤ ਸਿੰਘ ਬਿੱਟੂ ਨੂੰ ਲਵਾਰਸ ਕਰਕੇ ਉੱਥੇ ਉਹਨਾਂ ਨੇ ਸੁੱਟ ਦਿੱਤੀ ਸੀ ਉਹਨਾਂ ਦੀ ਲਾਸ਼, ਤੇ ਫਿਰ ਉਹਨਾਂ ਦੇ ਵਾਰਸ ਬਣ ਕੇ ਉੱਥੇ ਪਹੁੰਚੇ ਸੀ ਭਾਈ ਬਲਵੰਤ ਸਿੰਘ ਜੀ Gopala. ਤੇ ਅੱਜ ਉਹ ਗੱਲਬਾਤ ਕਰਦੇ ਹਾਂ ਕਿ ਕਦੋਂ ਭਾਈ ਸਰਬਜੀਤ ਸਿੰਘ ਦੇ ਪਿੱਛੇ ਵੀ ਉੱਥੇ ਪਹੁੰਚਦੇ ਆ। ਭਾਈ ਬਲਵੰਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਈ ਸਰਬਜੀਤ ਸਿੰਘ ਨਾਲ ਜੋ ਕੁਝ ਹੋਇਆ ਬੀਤਿਆ ਤੁਹਾਨੂੰ ਪਤਾ ਲੱਗ ਗਿਆ, ਤੇ ਕੀ ਲੱਗਦਾ ਵਾ ਵੀ ਕੋਈ ਸਿੱਖ ਜਥੇਬੰਦੀਆਂ ਜਾਂ ਕੁਛ ਸਾਡੇ ਕੌਮੀ ਨੁਮਾਇੰਦੇ ਕਿਸੇ ਦੇ ਕੋਈ ਕੰਨ 'ਤੇ ਕੋਈ ਜੂੰ ਹੀ ਨਹੀਂ ਸਰਕੀ?
ਹਾਂਜੀ, ਇਹਦੇ ਵਿੱਚ ਪੰਥਕ ਜਥੇਬੰਦੀਆਂ ਦੇ ਆਗੂ ਬੋਲੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਬੋਲੇ ਨੇ, ਬਾਬਾ ਬਖਸ਼ੀਸ਼ ਸਿੰਘ ਉਹ ਬੋਲੇ ਨੇ, ਹੋਰ ਨੁਮਾਇੰਦੇ ਜਿਹੜੇ ਜਿਨ੍ਹਾਂ ਨੇ ਚੜ੍ਹਦੀ ਕਲਾ ਨਾਲ ਆਵਾਜ਼ ਬੁਲੰਦ ਕੀਤੀ ਆ।
ਬੋਲੇ ਕੁਛ? ਓਕੇ ਓਕੇ ਓਕੇ
ਜਿੱਥੇ ਸੰਘਰਸ਼ੀ ਸਿੰਘ ਦੇ ਮਗਰ, ਯੋਧੇ ਦੇ ਮਗਰ, ਕੌਮ ਦੇ ਇਸ ਜੁਝਾਰੂ ਭਾਈ ਸਰਬਜੀਤ ਸਿੰਘ ਮੀਆਂਵਿੰਡ ਦੇ ਮਗਰ ਜਥੇਬੰਦੀਆਂ ਦੇ ਆਗੂ ਬੋਲ ਰਹੇ ਆ, ਉੱਥੇ ਅਸੀਂ ਪ੍ਰੋਗਰਾਮ ਬਣਾ ਰਹੇ ਹਾਂ ਕਿ ਉਸ ਦਾ ਹਾਲ ਚਾਲ ਜਾਣਿਆ ਜਾਏਗਾ ਤੇ ਉਸ ਦੇ ਇਲਾਜ ਵਿੱਚ ਕੀ ਸਰਕਾਰ ਉੱਥੋਂ ਦੀ ਭੂਮਿਕਾ ਨਿਭਾਉਂਦੀ ਆ, ਉਹ ਸਾਰਾ ਡਰਾਮਾ ਜਿਹੜਾ ਪੰਥ ਸਾਹਮਣੇ ਛੇਤੀ ਨਸ਼ਰ ਕੀਤਾ ਜਾਊ।
ਹੂੰ ਜੀ ਓਕੇ
ਇਹ ਬਿਲਕੁਲ ਇਹ ਤਾਂ ਇੱਕ ਉਹਨੂੰ ਸ਼ਹੀਦ ਕਰਨ ਦੀ ਵਿਉਂਤ ਦੇ ਨਾਲ ਸਾਰਾ ਡਰਾਮਾ ਕੀਤਾ ਗਿਆ ਸੀ, ਪਰ ਉਹਨਾਂ ਦੀ ਜਿਹੜੀ ਆ ਸੰਗਤ ਨੇ, ਪਰਿਵਾਰ ਨੇ, ਕੁਛ ਆਪ ਜੀ ਨੇ, ਸਾਰਿਆਂ ਭਰਾਵਾਂ ਨੇ ਵੱਧ ਚੜ੍ਹ ਕੇ ਜਿਹੜੀ ਪੈਰਵਾਈ ਕਰਤੀ, ਟੈਲੀਗ੍ਰਾਮਾਂ ਕਰ ਦਿੱਤੀਆਂ, ਉਹਦੇ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਡੇ ਹੱਥੋਂ ਕੇਸ ਨਿਕਲ ਗਿਆ।
ਓਕੇ ਹੂੰ ਜੀ ਜੀ
ਫਿਰ ਵੀ ਉਹ ਬਾਜ਼ ਨਹੀਂ ਆਏ।
ਹੂੰ
ਇਹਨਾਂ ਦਰਿੰਦਿਆਂ ਨੇ, ਪੁਲਿਸ ਵਾਲਿਆਂ ਨੇ, ਇੱਥੋਂ ਦੀ ਹਮਾ ਜਿਹੜੀ ਹੈਗੀ ਸੀ ਉੱਤਰਾਖੰਡ ਦੀ ਪੁਲਿਸ, ਉਹਨਾਂ ਨੇ ਇੱਕ ਡਰਾਮਾ ਕਰਕੇ ਤੇ ਉਹ ਸਿੰਘ ਦੇ ਸਾਡੇ ਦੇ ਗੋਲੀਆਂ ਮਾਰੀਆਂ ਨੇ, ਪੱਟਾਂ ਜ਼ਖਮੀ ਕਰਤਾ।
ਜੀ ਹੂੰ
ਕੋਈ ਗੱਲ ਨਹੀਂ, ਪਰ ਜਿਸ ਟਾਊਟ ਨੇ ਗਦਾਰੀ ਕੀਤੀ ਹੈ, ਸਾਡੀ ਕੌਮ ਦਾ ਯੋਧਾ ਫੜਾਇਆ, ਉਹਦਾ ਰਹਿਣਾ ਕੱਖ ਨਹੀਂ।
ਬਿਲਕੁਲ ਬਿਲਕੁਲ ਜੀ, ਸਮਾਂ ਆਉਣ ਤੇ ਉਹਨੂੰ ਨੰਗਾ ਕਰਾਂਗੇ
ਜਿਨ੍ਹਾਂ ਨੇ ਗੁਰੂ ਗ੍ਰੰਥ ਏਡਾ ਵੱਡਾ ਬਿਲਕੁਲ ਨੰਗੇ ਕੀਤੇ ਜਾਣਗੇ ਇਹੋ ਜਿਹੇ ਟੌਟ, ਜਿਸ ਟੌਟ ਨੇ ਟੌਟੀ ਕਰਕੇ ਸਾਡਾ ਗੁਰੂ ਕਾ ਲਾਲ ਪੁਲਿਸ ਨੂੰ ਫੜਵਾ ਕੇ ਤੇ ਇਹ ਹਰਾਮਖੋਰੀ ਕੀਤੀ ਆ, ਖਾਲਸਾ ਪੰਥ ਕਦੇ ਬਖਸ਼ਦਾ ਨਹੀਂ।
ਜੀ।
ਜੇ ਪੰਥ ਦੇ ਕਿਤੇ ਕਾਬੂ ਆ ਗਿਆ ਤੇ ਇਹੋ ਜਿਹਾ ਖੜਕਾਵਾਂਗੇ, ਦੁਨੀਆ ਤੱਕ ਇਹਦਾ ਜਿਹੜਾ ਇਤਿਹਾਸ ਬਣੂਗਾ ਤੇ ਲੋਕ ਦੇਖਣਗੇ। ਇਹੋ ਜਿਹੇ ਟੌਟਾਂ ਨੂੰ ਖਾਲਸਾ ਪੰਥ ਦੀ ਚਾ ਤਾੜਨਾ ਅਤੇ ਚੇਤਾਵਨੀ ਆ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ ਤੇ ਜਿਹੜਾ ਇਹਨੇ ਕਾਰਜ ਟੌਟ ਨੇ ਕੀਤਾ ਇਹਨੂੰ ਬਖਸ਼ਿਆ ਨਾ ਜਾਏਗਾ। ਖਾਲਸਾ ਪੰਥ ਕਿਸੇ ਵੀ ਕੀਮਤ ਤੇ ਨਹੀਂ ਬਖਸ਼ੇਗਾ। ਇਸ ਦੀ ਤਹਿ ਤੱਕ ਜਾਇਆ ਜਾਵੇਗਾ, ਲੱਭਿਆ ਜਾਵੇਗਾ, ਸਾਰਾ ਪਤਾ ਕੀਤਾ ਜਾਵੇ।
ਬਿਲਕੁਲ
ਬਹੁਤ ਤੇਜ਼ੀ ਨਾਲ ਇਹ ਜਿਹੜੀ ਆ ਇਹ ਗੇਮ ਚੱਲ ਰਹੀ ਆ, ਇਹਨੂੰ ਸਾਰੇ ਪੰਥ ਸਾਹਮਣੇ ਨਸ਼ਰ ਕੀਤਾ ਜਾਵੇ ਕਿ ਇਸ ਟੌਟ ਨੇ ਗਦਾਰੀ ਕਰਕੇ ਇਹ ਗੁਰੂ ਕੇ ਲਾਲ ਨੂੰ ਉਸ ਜਗ੍ਹਾ ਤੋਂ ਤਰਨ ਤਾਰਨ ਸਾਹਿਬ ਤੋਂ ਫੜਾਇਆ। ਸਾਨੂੰ ਉਸ ਦਿਨ ਰਾਤ ਪਤਾ ਚੱਲਿਆ ਜਦੋਂ ਅਸੀਂ ਦਿੱਲੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲੈਣ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਨੁਮਾਇੰਦੇ, ਕੁਝ ਸਿੰਘ ਸਾਰੇ ਰਲ ਕੇ ਤੇ ਉੱਥੇ ਗਏ ਹੋਏ ਸੀ।
ਜੀ
ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਤੇ ਹੋਰ ਪੰਥਕ ਜਥੇਬੰਦੀਆਂ ਦੇ ਬੜਾ ਵੱਡਾ ਉਪਰਾਲਾ ਕਰਕੇ ਹਾਂਗਕਾਂਗ ਦੀ ਸੰਗਤ ਨੂੰ ਗੁਰੂ ਸਾਹਿਬ ਜੀ ਦੇ ਸਰੂਪ ਦੇਣੇ ਸੀ। ਇਹ ਉਸ ਰਾਤ ਦੀ ਗੱਲ ਆ ਤੇ ਅਸੀਂ ਉਸ ਰਾਤ ਦਿੱਲੀ ਸਾਰੀ ਸੰਗਤ, ਸਾਰੇ ਸਿੰਘ ਤੇ ਹਾਂਜੀ ਹਾਂਜੀ ਉਸ ਰਾਤ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਦਿੱਲੀ ਹਨਾ ਸਮਾਗਮ ਤੇ ਆ, ਤੇ ਸਾਨੂੰ ਪਤਾ ਲੱਗਿਆ ਕਿ ਅੰਮ੍ਰਿਤ ਵੇਲੇ ਭੈਣ ਜੀ ਉਹਨਾਂ ਦਾ ਫੋਨ ਵੀ ਆ ਗਿਆ, ਉਹਨਾਂ ਦੇ ਪਰਿਵਾਰ ਦਾ, ਭਾਈ ਸਰਬਜੀਤ ਸਿੰਘ ਸਿੰਘਣੀ ਦਾ, ਕਿ ਭਾਈ ਸਾਹਿਬ ਜੀ ਨੂੰ ਚੁੱਕ ਕੇ ਲੈ ਗਈ ਪੁਲਿਸ।
ਓਕੇ, ਬਿਲਕੁਲ, ਮੇਰੀ ਤੁਹਾਡੇ ਨਾਲ ਫੋਨ ਤੇ ਗੱਲ ਵੀ ਹੋਈ ਸੀ। ਬਿਲਕੁਲ ਠੀਕ ਜੀ
ਅਸੀਂ ਆਖਿਆ ਕੋਈ ਨਹੀਂ ਬੀਬੀ ਜੀ, ਬਾਣੀ ਪੜ੍ਹੋ। ਅਸੀਂ ਸਾਰੇ ਬੰਨੇ ਮੇਰੇ ਹੋਰ ਵੀ ਵਕੀਲ ਸਾਹਿਬਾਂ ਨਾਲ, ਸਿਮਰਨਜੀਤ ਸਿੰਘ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਚੜ੍ਹਦੀ ਕਲਾ ਵਾਲੇ ਐਡਵੋਕੇਟ ਨੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਹੋਰ ਵੀ ਵਕੀਲ ਸਾਹਿਬਾਨਾਂ ਨਾਲ ਗੱਲ ਹੋਈ ਤੇ ਅਸੀਂ ਆਖਿਆ ਵੀ ਵੱਧ ਤੋਂ ਵੱਧ ਟੈਲੀਗ੍ਰਾਮਾਂ ਕਰੋ। ਤੇ ਜਿੰਨੇ ਚਿਰ ਤੱਕ ਅਸੀਂ ਫਿਰ ਉਹਨਾਂ ਨੂੰ ਪੰਜਾਬ ਪਹੁੰਚ ਗਏ, ਰਾਤ ਉੱਥੇ ਸੀ, ਅਗਲੇ ਦਿਨ ਪੰਜਾਬ ਪਹੁੰਚ ਕੇ ਅਸੀਂ ਸਾਰਿਆਂ ਨੇ ਰਾਬਤਾ ਕੀਤਾ, ਭੈਣ ਜੀ ਨਾਲ ਗੱਲਬਾਤ ਕੀਤੀ, ਪਰਿਵਾਰਾਂ ਨਾਲ ਗੱਲ ਹੋਈ
ਜੀ,
ਤੇ ਆਪਣੀ ਵੀ ਗੱਲਬਾਤ ਹੋਈ ਸੀ।
ਹਾਂਜੀ ਬਿਲਕੁਲ,
ਬਾਹਰ ਸਿੰਘਾਂ ਨੇ ਵੀ ਇਸ ਗੱਲ ਦਾ, ਕਾਫੀ ਸਿੰਘਾਂ ਨੇ ਜਿਹੜਾ ਆ ਉਹਦੇ ਵਿੱਚ ਜਿਹੜਾ ਆ ਇਸ ਗੱਲ ਦਾ ਦੁੱਖ ਮਹਿਸੂਸ ਕੀਤਾ ਕਿ ਗੁਰੂ ਕਾ ਲਾਲ, ਗੁਰੂ ਕਾ ਸ਼ੇਰ ਜਿਹੜਾ ਗੁਰੂ ਕਾ ਸਿੰਘ ਫੜਿਆ ਗਿਆ, ਬਹੁਤ ਮਾੜੀ ਗੱਲ, ਪਰ ਜਿਸ ਦੋਸ਼ੀ ਨੇ, ਦੁਸ਼ਟ ਨੇ ਹਰਕਤ ਕੀਤੀ ਆ, ਉਹਨੂੰ ਖਾਲਸਾ ਪੰਥ ਕਦੇ ਮਾਫ ਨਹੀਂ ਕਰੇਗਾ। ਤੇ ਅਸੀਂ ਜਿੰਨੇ ਜੋਗੇ ਆ ਖਾਲਸਾ ਜੀ, ਆਪਦੀਆਂ ਜਿਹੜੀਆਂ ਸੇਵਾਵਾਂ, ਜਿਵੇਂ ਭਾਈ ਅਮਰਜੀਤ ਸਿੰਘ ਨੂੰ ਲਵਾਰਸ ਕੀਤਾ ਸੀ, ਅਸੀਂ ਲਵਾਰਸ ਨਹੀਂ ਰਹਿਣ ਦੇਵਾਂਗੇ।
ਓਕੇ
ਤੇ ਅਸੀਂ ਆਪਦਾ ਸਿੰਘ ਦੇ ਮਗਰ ਜਾ ਕੇ ਪਹਿਰੇਦਾਰੀ ਨਿਭਾਈ ਸੀ, ਜਿੰਨਾ ਸਤਿਗੁਰੂ ਨੇ ਬਲ ਬਖਸ਼ਿਆ। ਮੇਰੇ ਨਾਲ ਬਾਬਾ ਲਹਿਣਾ ਸਿੰਘ ਜੀ ਦਮਦਮੀ ਟਕਸਾਲ ਉਹ ਸੀ, ਅਸੀਂ ਦੋਵੇਂ ਸਿੰਘ ਪਹੁੰਚੇ ਸਾਂ।
ਜੀ,
ਤੇ ਅੱਜ ਵੀ ਸਤਿਗੁਰੂ ਸਾਹਿਬ ਕਿਰਪਾ ਕਰਨ, ਗੁਰੂ ਕੇ ਸਿੰਘ ਭਾਈ ਸਰਬਜੀਤ ਸਿੰਘ ਦਾ ਹਾਲ ਜਾਣਿਆ ਜਾਵੇਗਾ।
ਓਕੇ
ਉਹਦੇ ਕੇਸ ਦੀ ਪੈਰਵਾਈ ਲਈ ਵੀ ਅਸੀਂ ਸਾਰੇ ਸਿੰਘ ਇਕੱਤਰ ਹੋਵਾਂਗੇ ਤੇ ਆਪਣੇ ਸਿੰਘਾਂ ਨੂੰ ਅਸੀਂ ਇਸ ਤਰ੍ਹਾਂ ਕਦੀ ਵੀ ਲਵਾਰਸ ਨਹੀਂ ਬਣਨ ਦਿੰਦੇ ਕਿ ਗੁਰੂ ਕੇ ਸਿੰਘ ਜੇ ਪੁਲਿਸ ਚੱਕ ਕੇ ਲੈ ਗਈ ਆ ਤੇ ਉਹਨਾਂ ਦੇ ਜਾ ਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਕੇ ਤੇ ਬੰਦੀਖਾਨਿਆਂ 'ਚ ਰੱਖ ਲਵੇ। ਜਿੰਨੇ ਜੋਗਿਆਂ ਖਾਲਸਾ ਪੰਥ, ਸਾਡੀਆਂ ਪੰਥਕ ਜਥੇਬੰਦੀਆਂ ਜਿਹੜਾ ਸੰਘਰਸ਼ ਕਰ ਰਹੀਆਂ, ਤੇ ਉਹਨਾਂ ਕੁ ਜਿੰਨਾ ਕੁ ਬਣਦਾ ਯੋਗਦਾਨ ਸਤਿਗੁਰੂ ਬਲ ਬਖਸ਼ਣ, ਚੜ੍ਹਦੀ ਕਲਾ ਦੇ ਨਾਲ ਭਾਈ ਸਰਬਜੀਤ ਸਿੰਘ ਦੇ ਮਗਰ ਖੜਾਂਗੇ, ਡਟਾਂਗੇ।
ਜੀ ਜੀ।
ਸਾਡੀ ਕੌਮ ਦਾ ਯੋਧਾ, ਅਸੀਂ ਇਸ ਤਰ੍ਹਾਂ ਨਹੀਂ ਵੀ ਸਾਡੇ ਸਿੰਘਾਂ ਨੂੰ ਪੁਲਿਸ ਇੱਥੇ ਚੱਕ ਕੇ ਲੈ ਜਾਊਗੀ ਤੇ ਅਸੀਂ ਚੁੱਪ ਕਰਕੇ ਸੌਂ ਜਾਂਗੇ, ਚੈਨ ਦੀ ਨੀਂਦ ਬੈਠ ਜਾਵਾਂਗੇ, ਬਿਲਕੁਲ ਨਹੀਂ।
ਅੱਛਾ, ਇੱਕ ਗੱਲ ਤੁਹਾਨੂੰ ਯਾਦ ਹੋਣੀ ਆ Bhai Gopala ਜੀ ਕਿ ਇਸ ਤੋਂ ਪਹਿਲਾਂ ਅਸੀਂ ਉਹਨਾਂ ਦੇ ਮਾਤਾ ਜੀ ਦੀ ਇੰਟਰਵਿਊ ਕੀਤੀ ਸੀ।
ਹਾਂਜੀ।
ਮੈਂ ਨਾ ਮਾਤਾ ਜੀ ਨੇ ਖੁਦ ਅਪੀਲ ਕੀਤੀ ਸੀ ਕਿ ਤੂੰ ਸਰੈਂਡਰ ਕਰ ਜਾ, ਔਰ ਇਹ ਵੀ ਪਤਾ ਲੱਗਾ ਕਿ ਉੱਥੇ ਇੱਕ ਚਸ਼ਮਦੀਦ ਸੀਗਾ ਨੌਜਵਾਨ ਜਿਹਦੀ ਮੈਂ ਇੰਟਰਵਿਊ ਕੀਤੀ ਆ, ਕਿ ਜਦੋਂ ਪੁਲਿਸ ਵਾਲੇ ਗੁਰੂ ਘਰ ਜਿੱਥੇ ਮਹਾਰਾਜ ਦਾ ਪ੍ਰਕਾਸ਼ ਸੀਗਾ ਤੇ ਉੱਥੇ ਐਂਟਰ ਕਰਨ ਲੱਗੇ ਤੇ ਉਹ ਸਰਬਜੀਤ ਸਿੰਘ ਆਪ ਬਾਹਰ ਆ ਗਿਆ ਵੀ ਉਹ ਜੋੜਿਆਂ ਸਮੇਤ ਉਸ ਲੜਕੇ ਨੇ ਕਿਹਾ ਵੀ ਤੁਸੀਂ ਜੁੱਤੀ ਲਾਹ ਕੇ ਅੰਦਰ ਜਾਓ।
ਹੂੰ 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 ਜੀ ਹੂੰ ਹੂੰ
ਫਿਰ ਉਹ ਆਪ ਕਹਿੰਦੇ ਸਰਬਜੀਤ ਸਿੰਘ ਬਾਹਰ ਆਇਆ, ਆਰਾਮ ਨਾਲ ਉਹਨੇ ਕੋਈ ਵਿਰੋਧ ਨਹੀਂ ਕੀਤਾ ਆਪਣੀ ਗ੍ਰਿਫਤਾਰੀ ਦਾ ਤੇ ਆਰਾਮ ਨਾਲ ਉਹਨਾਂ ਦੇ ਨਾਲ ਤੁਰ ਪਿਆ, ਕੋਈ ਗੁੱਥਮ ਗੁੱਥਾ, ਕੋਈ ਧੱਕਾ ਮੁੱਕੀ ਨਹੀਂ ਹੋਇਆ।
ਹੂੰ
ਉੱਥੇ ਜਾ ਕੇ ਡਰਾਮਾ ਕਰ ਦੇਣਾ ਵੀ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਹ ਬੜੀ ਹਾਸੋਹੀਣੀ ਜਿਹੀ ਗੱਲ ਲੱਗਦੀ ਆ।
ਬਿਲਕੁਲ, ਉਹ ਤਾਂ ਜੇ ਜਿਹੜੀਆਂ ਟੈਲੀਗ੍ਰਾਮਾਂ ਕਰਤੀਆਂ ਨਾ ਪਰਿਵਾਰ ਨੇ ਤੇ ਸਿੰਘਾਂ ਨੇ ਰੌਲਾ ਪਾਤਾ, ਜਥੇਬੰਦੀਆਂ ਬੋਲ ਪਈਆਂ, ਇਸ ਗੱਲ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕੀ ਕਿ ਸਾਡੇ ਉੱਤੇ ਹੁਣ ਕੱਲ੍ਹ ਨੂੰ ਇਹ ਹਾਵੀ ਹੋਊਗਾ, ਪਰ ਫਿਰ ਵੀ ਉਹ ਬਾਜ਼ ਨਹੀਂ ਆਏ।
ਬਿਲਕੁਲ ਠੀਕ ਹੈ, ਬਿਲਕੁਲ ਠੀਕ, ਹੂੰ ਬਿਲਕੁਲ ਠੀਕ,
ਉਹਨਾਂ ਗੁਰੂ ਕੇ ਸਿੰਘ ਨੂੰ ਜਿਹੜਾ ਆ ਉਹਨਾਂ ਨੇ ਚਲੋ ਸ਼ਹੀਦ ਤਾਂ ਨਹੀਂ ਕਰ ਸਕੇ, ਗੁਰੂ ਕਾ ਸਿੱਖ ਬਾਣੀ ਪੜ੍ਹਦਾ, ਉਹਨੇ ਧਰਮ ਲਈ ਸੇਵਾ ਕੀਤੀ ਸੀ, ਪਰ ਉਹਦੇ ਪੱਟਾਂ 'ਚ ਗੋਲੀਆਂ ਮਾਰ ਕੇ ਜਿਹੜਾ ਇਹਨਾਂ ਨੇ ਕਾਰਾ ਕੀਤਾ, ਇਹ ਬਹੁਤ ਦੁਖਦਾਈ ਤੇ ਨਿੰਦਣਯੋਗ ਆ।
ਠੀਕ ਹੈ, ਬਿਲਕੁਲ ਠੀਕ, ਹੂੰ ਠੀਕ।
ਤੇ ਸਰਕਾਰ ਨੂੰ ਜਿਹੜਾ ਖਾਲਸਾ ਪੰਥ ਦਾ ਇਹ ਨਹੀਂ ਗਾ ਵੀ ਚੁੱਪ ਕਰਕੇ ਬੈਠੇਗਾ, ਅਸੀਂ ਉਹਦਾ ਵੀ ਹਿਸਾਬ ਚੁਕਾਵਾਂਗੇ, ਦੱਸਾਂਗੇ ਵੀ ਇਸ ਤਰ੍ਹਾਂ ਜਿਹੜੀਆਂ ਗੋਲੀਆਂ ਮਾਰੀਆਂ ਕਿਸ ਵਜ੍ਹਾ ਨਾਲ ਮਾਰੀਆਂ ਗਈਆਂ
ਬਿਲਕੁਲ ਜੀ। ਗੱਲ ਜਦੋਂ ਮਨੁੱਖੀ ਅਧਿਕਾਰਾਂ ਦੀ ਆਉਂਦੀ ਆ ਤੇ ਫਿਰ ਉਹ ਸਾਰਿਆਂ ਦੇ ਹੀ ਨੇ, ਵੀ ਜੇ ਉਹ ਬੰਦੇ ਨੇ ਮੰਨ ਲਓ ਕੋਈ ਆਫੈਂਸ ਉਹਦੇ ਖਾਤੇ 'ਚ ਪੈਂਦਾ, ਉਹ ਕੋਰਟ ਸਾਬਤ ਕਰ ਦੇਗੀ, ਫਿਰ ਉਹਦੇ ਅਕੋਰਡਿੰਗਲੀ ਜੋ ਵੀ ਸਜ਼ਾ ਸੀ, ਉਹ ਪਰਿਵਾਰ ਨੇ ਵੀ ਇਹ ਗੱਲ ਕਿਹਾ ਆਪਣੀ ਵੀਡੀਓ 'ਚ ਵੀ ਅਗਰ ਕੋਈ ਕਾਨੂੰਨੀ ਕਾਰਵਾਈ ਦੇ ਵਿੱਚ ਜੋ ਉਹਦੀ ਕੋਈ ਸਜ਼ਾ ਬਣਦੀ ਆ ਉਹ ਸਾਨੂੰ ਪ੍ਰਵਾਨ ਹੋਏਗੀ, ਪਰ ਝੂਠੇ ਮੁਕਾਬਲੇ ਵਾਲੀ ਗੱਲ ਜਿਹੜੀ ਆ ਇਹ ਨਹੀਂ ਹੋਣੀ ਚਾਹੀਦੀ।
ਸਾਰਿਆਂ। ਇਹ ਤਾਂ ਜੀ ਵੇਖੋ ਬੜਾ ਸਪਸ਼ਟ ਆ, ਆਪਾਂ ਕੋਰਟ ਕਚਹਿਰੀਆਂ ਦੇਖੀਆਂ ਨੇ, ਸਾਰਾ ਕੁਝ ਦੇਖਿਆ ਭਾਈ ਸਾਹਿਬ ਜੀ ਆਪਣਾ।
ਹਾਂਜੀ, ਹੂੰ ਜੀ
ਦੇਖੋ ਜਿਸ ਖਾੜਕੂ ਸਿੰਘ ਨੂੰ ਜਦੋਂ ਪੁਲਿਸ ਖੜਦੀ ਆ ਨਾ ਜੀ, ਆਪਾਂ ਉਹ ਸਾਰੇ ਰੰਗ ਵੇਖੇ ਆ, ਜਦੋਂ ਖੜਦੇ ਤੇ ਜਿਹੜਾ ਇਹੋ ਜਿਹਾ ਚੜ੍ਹਦੀ ਕਲਾ ਵਾਲਾ ਜੁਝਾਰੂ ਸਿੰਘ ਹੁੰਦਾ ਨਾ, ਉਹਦੇ ਹੱਥਾਂ ਨੂੰ ਹੱਥ ਕੜੀਆਂ ਲਾ ਕੇ ਤੇ ਐਂ ਪਿੱਛੇ ਬੰਨੇ ਜਾਂਦੇ ਆ ਸੰਗ ਜੀ ਹੱਥ,
ਜੀ ਹੂੰ ਹੂੰ ਠੀਕ, ਹਾਂਜੀ, ਠੀਕ,
ਤੇ ਪੈਰਾਂ ਨੂੰ ਵੀ ਤਕਰੀਬਨ ਕੋਸ਼ਿਸ਼ ਕਰਦੇ ਬੰਨਣ ਦੀ, ਤੇ ਉਹਦੇ ਨਾਲ ਤਿੰਨ ਤੋਂ ਚਾਰ ਗੱਡੀਆਂ ਸਿਕਿਉਰਿਟੀ ਦੀਆਂ ਸੀ, ਇੱਕ ਜੀਪ ਤੇ ਲੈਣ ਨਹੀਂ ਆਏ ਵੀ ਉਹ ਚਾਰ ਜਣੇ ਲੈਣ ਆ ਗਏ।
ਹੂੰ
ਇਹ ਸਾਰਾ ਡਰਾਮਾ ਕੀਤਾ ਗਿਆ, ਤੇ ਕੋਰਟ ਦੇ ਵਿੱਚ ਖੜ੍ਹ ਕੇ ਪਤਾ ਲੱਗੂਗਾ ਕਿ ਕਦੋਂ ਇਹਨਾਂ ਦੀਆਂ ਲੱਤਾਂ ਭਾਰ ਝੱਲਦੀਆਂ ਨਾ ਮੁਲਾਜ਼ਮਾਂ ਦੀਆਂ।
ਹੂੰ ਹੂੰ
ਇੱਕ ਜੀਪ ਪਲਟ ਗਈ, ਬਾਕੀ ਚਾਰ ਜੀਪਾਂ ਜਿਹੜੀਆਂ ਤਿੰਨ ਜੀਪਾਂ ਨਾਲ ਸੀ ਉਹ ਕੀ ਕਰਦੀਆਂ ਸੀ?
ਹੂੰ ਆਹ
ਉਹ ਜੀ ਭੱਜ ਚੱਲਿਆ ਸੀ। ਯਾਰ ਬੰਦੇ ਦੀਆਂ ਹੱਥਾਂ ਬਾਹਾਂ ਤੁਸੀਂ ਪਿੱਛੇ ਬੰਨੀਆਂ, ਪੈਰਾਂ ਨੂੰ ਤੁਸੀਂ ਬੇੜੀਆਂ ਮਾਰੀਆਂ ਨੇ, ਐਡਾ ਸਿੰਘ ਇੰਨੀ ਤੁਸੀਂ ਪੁਲਿਸ ਲੈ ਕੇ ਆਏ, ਤੁਹਾਡੀ ਜੀਪ ਪਲਟ ਗਈ ਤੇ ਤੁਹਾਡੀ ਪਲਟੀ ਦੇ ਵਿੱਚੋਂ ਤੁਹਾਡੇ ਤਾਂ ਸਾਰੇ ਬੰਦੇ ਸਹੀ ਸਲਾਮਤ, ਤੇ ਭਾਈ ਸਰਬਜੀਤ ਸਿੰਘ ਐਡਾ ਤੇ ਉਹਦੇ ਮਗਰ ਚਾਰ ਪੰਜ ਗੱਡੀਆਂ ਲੱਗੀਆਂ ਨਾਲ ਖੜੀਆਂ ਨੇ।
ਹੂੰ ਹੂੰ ਹੂੰ
ਠੀਕ ਆ, ਇਹ ਤਾਂ ਸਰਾਸਰ ਡਰਾਮਾ ਕੀਤਾ ਗਿਆ ਜੀ, ਬਿਲਕੁਲ ਵੀ ਜੋ ਹੋਇਆ ਪਲਾਨ ਨਾਲ ਕੀਤਾ ਗਿਆ। ਉਹਨਾਂ ਨੂੰ ਪਤਾ ਲੱਗ ਗਿਆ ਟੈਲੀਗ੍ਰਾਮਾਂ ਨਿਕਲ ਚੁੱਕੀਆਂ ਨੇ, ਮੇਲਾਂ ਪੈ ਗਈਆਂ ਨੇ ਸਾਰੇ ਬੰਨੇ ਆ ਚੁੱਕੀ ਸੀ, ਸੰਗਤ ਵਿੱਚ ਪਤਾ ਲੱਗਿਆ ਸੀ।
ਕਿਉਂਕਿ ਉਹ ਵੀਡੀਓ ਸਾਡੀ ਉਦੋਂ ਤੱਕ ਅਪਲੋਡ ਹੋ ਚੁੱਕੀ ਸੀ ਜਿਹਦੇ 'ਚ ਉਹਨਾਂ ਦੀ ਸਿੰਘਣੀ ਨੇ ਕਲੀਅਰ ਕਰਤਾ ਸੀ।
ਹਾਂ ਹਾਂ ਹਾਂ, ਤੇ ਇਹ ਜਿਹੜਾ ਡਰਾਮਾ ਇਹਨੂੰ ਪੰਥ ਪ੍ਰਵਾਨ ਨਹੀਂ ਕਰੇਗਾ, ਇਹਨੂੰ ਕੋਰਟ ਵਿੱਚ ਚੈਲੰਜ ਕਰਾਂਗੇ ਅਸੀਂ।
ਤੇ ਹਾਂਜੀ, ਠੀਕ ਗੱਲ ਹੈ ਜੀ।
ਬਿਲਕੁਲ ਆਪਣੇ ਵਕੀਲ ਸਾਹਿਬ ਨਾਲ ਲੈ ਕੇ ਅਸੀਂ ਖੜਾਂਗੇ ਕਿ ਤੁਹਾਡੀ ਇੰਨੀ ਪੁਲਿਸ ਦੇ ਵਿੱਚ ਤੇ ਉਹ ਬੰਦਾ ਹੱਥਾਂ ਬੰਨਿਆਂ ਤੋਂ ਗੱਡੀ ਦੇ ਵਿੱਚੋਂ ਪਲਟਦੀ ਆ, ਗੱਡੀ ਦੀਆਂ ਬਾਜ਼ੀਆਂ ਲੱਗੀਆਂ ਤੁਹਾਡੀ ਦੀਆਂ, ਤੁਹਾਡੇ ਮੁਲਾਜ਼ਮ ਦਵਾ ਦਵ ਤੁਸੀਂ ਉੱਤੇ ਗੋਲੀਆਂ ਮਾਰਦੀ ਵੀ ਉਹ ਭੱਜ ਚੱਲਿਆ ਸੀ।
ਹੂੰ
ਫਿਰ ਵੇਖੋ ਕਿੱਡੀ ਹਾਸੋਹੀਣੀ ਗੱਲ ਆ, ਜਦੋਂ ਇਸ ਹਾਲਾਤ ਦੇ ਵਿੱਚ ਗੋਲੀ ਚੱਲਦੀ ਹੈ, ਮੈਂ ਇਹ ਵੀ ਗੱਲ ਕਲੀਅਰ ਕਰਦਾ ਸੰਗਤ ਜੀ, ਮੈਨੂੰ ਇਹੋ ਜਿਹਾ ਕੋਈ ਗੱਲ ਨਹੀਂ, ਉਦੋਂ ਜਿਹਨੂੰ ਭੱਜਣ ਵਾਲਾ ਬਹੁਤ ਤੇਜ਼ੀ ਨਾਲ ਭੱਜਦਾ ਤੇ ਗੋਲੀ ਚਲਾਉਣ ਵਾਲਾ ਇਹ ਨਹੀਂ ਦੇਖਦਾ ਮੈਂ ਇਹਦੇ ਲੱਤਾਂ 'ਚ ਹੀ, ਉਦੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ, ਫਿਰ ਉਹਦੇ ਲੱਕ 'ਚ ਗੋਲੀਆਂ ਵੱਜ ਸਕਦੀਆਂ ਸੀ, ਉਹਦੀ ਪਿੱਠ 'ਚ ਵੱਜ ਸਕਦੀਆਂ ਸੀ, ਉਹ ਮਿੱਥ ਕੇ ਇੱਥੇ ਗੋਲੀਆਂ ਮਾਰੀਆਂ ਗਈਆਂ।
ਹੂੰ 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 ਹਾਂ
ਦੱਸੋ ਵੀ ਉਹ ਕਿਹੜਾ ਐਡਾ ਬੰਦਾ ਤਾਂ ਭੱਜ ਰਿਹਾ ਏ, ਮੰਨ ਲਓ ਐਗਜ਼ਾਮਪਲ ਦੇ ਤੌਰ 'ਤੇ ਆਪਾਂ ਕਹਿ ਰਹੇ ਕਿ ਬੰਦਾ ਭੱਜ ਰਿਹਾ ਪੈਰੀਆਂ ਨੂੰ ਜੀਪ ਦੇ ਵਿੱਚੋਂ, ਤੇ ਉਹ ਅੱਗੋਂ ਦੀ ਪੁਲਿਸ ਨੇ ਜਾ ਕੇ ਉਹਦੇ ਗੋਲੀਆਂ ਮਾਰੀਆਂ।
ਹੂੰ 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 ਵੇਖੋ, ਗੱਲ ਜਦੋਂ ਬਰੀਕੀ ਨਾਲ ਜਾਂਚ ਹੋਏਗੀ ਆਪੇ ਪਤਾ ਲੱਗ ਜਾਣਾ।
ਅਸੀਂ ਕੋਰਟ ਕੋਰਟ 'ਚ ਖੜਾਂਗੇ, ਅਸੀਂ ਵਕੀਲ ਲੈ ਕੇ ਕੋਰਟ 'ਚ ਖੜਾਂਗੇ ਵੀ ਇਹ ਜਿਹੜਾ ਡਰਾਮਾ ਨੰਗਾ ਕੀਤਾ ਜਾਊਗਾ।
ਹਾਂ, ਠੀਕ ਗੱਲ ਹੈ,
ਤੇ ਇਹ ਜਿਹੜਾ ਇਸ ਤਰ੍ਹਾਂ ਨਹੀਂ।
ਠੀਕ ਗੱਲ ਹੈ।
ਤੇ ਸਾਡੇ ਸਿੰਘ ਦੇ ਕੇਸ ਇੱਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਦੋਸ਼ 'ਚ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦੋਸ਼ੀ ਸੋਧਿਆ ਸੀ, ਉਹ ਕੇਸ ਵੀ ਚੱਲਦਾ ਤੇ ਉਹਨੂੰ ਉੱਤਰਾਖੰਡ ਦੀ ਪੁਲਿਸ ਆਪਦੇ ਕੇਸ ਦੇ ਮੁਤਾਬਕ ਉੱਥੇ ਉਹਦਾ ਜਿਹੜਾ ਰਿਮਾਂਡ ਆ ਉਹ ਭੁਗਤਾ ਕੇ, ਪਰ ਸਾਡਾ ਸਿੰਘ ਜਿਹੜਾ ਸਾਡੀ ਅੰਮ੍ਰਿਤਸਰ ਕੇਂਦਰੀ ਜੇਲ੍ਹ ਵਿੱਚ ਭੇਜਣਾ ਪਊਗਾ।
ਹੂੰ ਠੀਕ ਠੀਕ
ਇਹਦੇ ਲਈ ਅਸੀਂ ਆਪਣੇ ਵਕੀਲਾਂ ਨਾਲ ਸਲਾਹ ਕਰਾਂਗੇ ਸਾਰੇ ਬੰਨੇ, ਤੇ ਭਾਈ ਸਰਬਜੀਤ ਸਿੰਘ ਨੂੰ ਇਸ ਤਰ੍ਹਾਂ ਦੀ ਕੋਈ, ਤੇ ਬਾਕੀ ਜਿਹੜੀ ਆ ਭਾਈ ਅਮਰਜੀਤ ਸਿੰਘ ਦਾ ਪਰਿਵਾਰ, ਉਹਨਾਂ ਪਿੱਛੇ ਜੇ ਬੇਟੀ ਦਾ ਆਨੰਦ ਕਾਰਜ ਕੀਤਾ, ਤੇ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਕਿ ਉਹ ਪਰਿਵਾਰ ਦਾ ਸੰਪਰਕ ਵੀ ਕੀਤਾ ਜਾਵੇ, ਭਾਈ ਅਮਰਜੀਤ ਸਿੰਘ ਦੇ ਪਰਿਵਾਰ ਦੀ ਵੀ ਸਾਰ ਲਈ ਜਾਵੇ, ਤੇ ਭਾਈ ਸਰਬਜੀਤ ਸਿੰਘ ਦੇ ਕੇਸ ਬਾਰੇ ਜਿਹੜੀ ਗੱਲਬਾਤ ਆ ਉਹ ਜਥੇਬੰਦੀਆਂ ਵਕੀਲ ਸਾਹਿਬਾਂ ਨਾਲ ਗੱਲ ਕੀਤੀ ਜਾਊਗੀ।
ਠੀਕ। ਜੀ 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 ਜੀ।
ਇਸ ਤਰ੍ਹਾਂ ਨਹੀਂ ਗਾ ਕਿ ਗੁਰੂ ਕੇ ਸਿੰਘ ਦਾ ਜਿਹੜਾ ਆ ਕਿ ਝੂਠੇ ਮੁਕਾਬਲੇ ਕੱਲ੍ਹ ਨੂੰ ਕੁਝ ਵੀ ਕਰ ਸਕਦੇ ਨੇ, ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ ਤੇ ਯਤਨ ਕਰਾਂਗੇ ਕਿ ਦਾਸ ਨੇ ਮਨ ਬਣਾਇਆ ਸੀ ਕੁਝ ਸਿੰਘਾਂ ਨੇ ਕਿ ਅਸੀਂ ਪਹੁੰਚ ਕਰੀਏ ਤੇ ਜਾ ਕੇ ਅਸੀਂ ਤੇ ਆਪਣੇ ਸਿੰਘ ਦੀ ਪੈਰਵਾਈ ਕਰਦੇ ਹਾਂ, ਦੇਖਦੇ ਹਾਂ ਉੱਥੇ ਕੀ ਹੋ ਰਿਹਾ ਜੀ।
ਠੀਕ। ਠੀਕ। ਬਹੁਤ ਧੰਨਵਾਦ ਭਾਈ ਬਲਵੰਤ ਸਿੰਘ Gopala ਜੀ, ਤੁਸੀਂ ਅੱਜ ਸਾਡੇ ਨਾਲ ਗੱਲਬਾਤ ਕੀਤੀ ਆ। ਔਰ ਅੱਜ ਤੁਹਾਨੂੰ ਤੁਸੀਂ ਹੁਣ ਜਾਣਾ ਹੀ ਆ ਯੂਪੀ ਆਪਣੇ ਸਾਥੀਆਂ ਸਮੇਤ, ਅਤੇ ਨਕੋਦਰ ਏਰੀਏ ਦੇ ਕੁਛ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਸਾਨੂੰ ਕੁਝ ਸੇਵਾ ਸਾਡੇ ਸਪੁਰਦ ਕੀਤੀ ਗਈ ਸੀ, ਅਤੇ ਉਹਦੇ 'ਚੋਂ ਇਹ ਵੀਹ ਕੁ ਹਜ਼ਾਰ ਰੁਪਈਏ ਦੀ ਸੇਵਾ ਪ੍ਰਵਾਨ ਕਰੋ ਤੁਸੀਂ।
ਜੀ।
ਅਤੇ ਉੱਥੇ ਤੁਸੀਂ ਗਏ ਅਤੇ ਕੁਛ ਉਹਨਾਂ ਦੇ ਲਈ ਕੋਈ ਫਰੂਟ ਫਰਾਟ ਲੈ ਜਿਓ।
ਇਹ ਤੁਸੀਂ ਪਰਿਵਾਰ ਨੂੰ ਦੇ ਦਿੰਦੇ, ਭੈਣ ਜੀ ਉਹਨਾਂ ਨੂੰ ਦੇ ਦਿੰਦੇ,
ਨਹੀਂ, ਬਿਲਕੁਲ ਉਹ ਵੀ ਉਹ ਉੱਥੇ ਉਹਨਾਂ ਲਈ ਵੀ ਕੋਈ ਪ੍ਰੋਬਲਮ ਨਹੀਂ, ਪਰ ਤੁਸੀਂ ਜਾਣਾ ਇਹ ਤੁਹਾਡੇ ਲਈ ਆ ਵੀ ਤੁਸੀਂ ਆਪਣੇ ਸਾਥੀਆਂ ਸਮੇਤ ਜਾਣਾ। ਹੁਣ ਗੱਡੀਆਂ 'ਚ ਤੇਲ ਪੈਣੇ ਨੇ, ਖਰਚੇ ਹੋਣੇ ਨੇ, ਉੱਥੇ ਸ਼ਾਇਦ ਜੇ ਮੁਲਾਕਾਤ ਦਾ ਮੌਕਾ ਮਿਲੇਗਾ, ਚਲੋ ਕੋਈ ਉਹਨਾਂ ਲਈ ਖਾਣ ਪੀਣ ਲਿਆ ਸਮਾਨ ਲੈ ਲਿਓ।
ਕੋਈ
ਅਤੇ ਕਿਉਂਕਿ ਹੁਣ ਇਹ ਤਾਂ ਜੋ ਉਹਨਾਂ ਨੇ ਕਰਨਾ ਹੀ ਕਰਤਾ, ਬਾਕੀ ਹੁਣ ਜੋ ਜਥੇਬੰਦੀਆਂ ਦਾ ਫਰਜ਼ ਬਣਦਾ, ਅਤੇ ਇਹ ਐਨ ਆਰ ਆਈ ਭੈਣ ਭਰਾ ਸਾਡੇ ਜਿਹੜੇ ਆ ਉਹ ਬੜੇ ਫਰਾਖ ਦਿਲ ਨੇ, ਅਤੇ ਜ਼ਰੂਰ ਤੁਸੀਂ
ਕੋਈ ਗੱਲ ਨਹੀਂ ਜੀ। ਆਪਣੇ ਸਿੰਘ ਮਗਰ ਜਾ ਕੇ ਆਪਾਂ ਤੇ ਕੌਮ ਨੂੰ ਸੁਨੇਹਾ ਦੇਣਾ ਚਾਹੁੰਦਾ ਮੈਂ ਵੀ ਖਾਲਸਾ ਜੀ ਜਿੱਥੇ ਵੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਆ ਉਹਨਾਂ ਦਾ ਆਪਾਂ ਪਹੁੰਚ ਕਰਿਆ ਕਰੀਏ ਉਹਨਾਂ ਸਾਰੇ ਪਰਿਵਾਰਾਂ ਦੀ, ਤੇ ਜਿਵੇਂ ਭਾਈ ਸਰਬਜੀਤ ਸਿੰਘ ਆ ਅਸੀਂ ਇਹਦੇ ਮਗਰ ਜਾਵਾਂਗੇ ਤੇ ਇਸ ਤਰ੍ਹਾਂ ਨਹੀਂ ਕਰਨ ਦਿੰਦੇ ਵੀ ਉਹ ਤਸ਼ੱਦਦ ਕਰ ਲੈਣਗੇ ਸਾਡੇ ਸਿੰਘ ਦੇ ਉੱਤੇ।
ਜੀ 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 ਠੀਕ ਜੀ
ਅਸੀਂ ਆਪਦੇ ਵਕੀਲ ਵੀ ਖਿਲਾਰਾਂਗੇ, ਅਸੀਂ ਉਹਦੇ ਹਸਪੀਟਲ ਦੇ ਵਿੱਚ ਵੀ ਜਾ ਕੇ ਮਿਲਾਂਗੇ।
ਜੀ ਜੀ ਓਕੇ,
ਕੋਸ਼ਿਸ਼ ਮੇਰੀ ਕੋਸ਼ਿਸ਼ ਆ ਕਿ ਭਾਈ ਸਰਬਜੀਤ ਸਿੰਘ ਦੇ ਜਾ ਕੇ ਮੱਥੇ ਲੱਗਿਆ ਜਾਵੇ ਤਾਂ ਹਾਲ ਜਾਣਿਆ ਜਾਵੇ ਵੀ ਟੌਰਚਰ ਤਾਂ ਨਹੀਂ ਜ਼ਿਆਦਾ ਕੀਤਾ ਉਹਨਾਂ ਨੇ, ਕੀ ਕੀਤਾ ਉਹਦੇ ਨਾਲ ਗੋਲੀਆਂ ਮਾਰ ਕੇ।
ਠੀਕ ਹੈ। ਬਹੁਤ ਜਦੋਂ ਤੋਂ ਤੁਸੀਂ ਜਦੋਂ ਤੁਸੀਂ ਇੱਕ ਵਾਰੀ ਉਹਨੂੰ ਸਾਹਮਣੇ ਖਲੋਗੇ ਨਾ, ਉਹਨੇ ਦੁੱਗਣੇ ਹੋ ਜਾਣਾ। ਵੈਸੇ ਦਲੇਰ ਹੀ ਦਲੇਰ ਆ, ਯੋਧਾ ਬੰਦਾ, ਅਤੇ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਬਿਲਕੁਲ ਹੌਸਲਾ ਵਾਜੂਗਾ ਜੀ।
ਬਾਕੀ ਚਲੋ ਅਸੀਂ ਜੋ ਵੀ ਇਹੀ ਕਾਰਵਾਈ ਤੁਸੀਂ ਹੁਣ ਜੋ ਕਰਨੀ ਆ, ਤੁਸੀਂ ਤੇ ਵਕੀਲਾਂ ਦੇ ਸਹਿਯੋਗ ਦੇ ਨਾਲ ਕਾਨੂੰਨੀ ਦਾਇਰੇ 'ਚ ਰਹਿ ਕੇ ਕਰਨੀ ਆ, ਅਤੇ ਉਹ ਉਹਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਤਗੜੇ ਹੋ ਕੇ ਤੁਸੀਂ ਕਰੋ ਤੁਸੀਂ, ਕਿਉਂਕਿ ਹੋਰ ਕੋਈ ਤਾਂ ਉਧਰ ਨੂੰ ਕਿਸੇ ਨੇ ਮੂੰਹ ਨਹੀਂ ਕਰਨਾ, ਪਰ ਮੈਨੂੰ ਪਤਾ ਤੁਸੀਂ ਜ਼ਰੂਰ ਉੱਥੇ ਪਹੁੰਚੋਗੇ।
ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ ਜੀ। ਚਲੋ ਗੁਰੂ ਸਾਹਿਬ ਸੇਵਾ ਲੈਣ ਜੀ, ਜਿੰਨੇ ਜੋਗੇ ਆ, ਇਸ ਤਰ੍ਹਾਂ ਨਹੀਂ ਵੀ ਆਪਦੇ ਸਿੰਘ ਸਾਡਿਆਂ ਨੂੰ ਕੋਈ ਮਗਰ ਨਾ ਪਹੁੰਚੂ, ਮਗਰ ਪਹੁੰਚਾਂਗੇ, ਸਾਰ ਲਵਾਂਗੇ ਆਪਦੇ ਸਿੰਘਾਂ ਦੀ, ਇਸ ਤਰ੍ਹਾਂ ਨਹੀਂ ਹੁੰਦਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਬਹੁਤ ਧੰਨਵਾਦ ਸਾਧ ਸੰਗਤ ਜੀ। ਇਹ ਸਨ ਭਾਈ ਬਲਵੰਤ ਸਿੰਘ ਜੀ Gopala, ਜੋ ਕਿ ਸਾਡੇ ਬਹੁਤ ਹੀ ਵਧੀਆ ਪੰਥਕ ਸ਼ਖਸੀਅਤ ਨੇ, ਟਕਸਾਲੀ ਸਿੰਘ ਨੇ, ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਣ ਵਾਲੇ ਨੇ ਔਰ ਸੇਵਾਦਾਰ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਚੈਨਲ ਦੇ ਉੱਤੇ ਵੀ ਹੁਣ ਇਕੱਠੇ ਇਹਨਾਂ ਸੇਵਾਵਾਂ ਨੂੰ ਜਾਰੀ ਰੱਖਾਂਗੇ। ਤੁਸੀਂ ਜ਼ਰੂਰ ਇਹਨਾਂ ਨੂੰ ਲਗਾਤਾਰ ਸਾਡੇ ਚੈਨਲ ਤੇ ਵੇਖਦੇ ਰਹੋਗੇ। ਸਾਥ ਦੇਣਾ ਬਹੁਤ ਤੁਹਾਡਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।